ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੋਊਗਾ, ਤੁਹਾਨੂੰ ਨਹੀਂ ਲੱਗਦਾ ਕਿ ਹੁਣ ਰੋਟੀ ਵਾਲਾ ਡੱਬਾ ਖੋਹਣ ਦੀ ਕੋਸ਼ਿਸ਼ ਕਰ ਰਹੇ ਨੇ?
ਬਿਲਕੁਲ ਜੀ, ਬਿਲਕੁਲ ਖੋਇਆ ਜਾ ਰਿਹਾ ਰੋਟੀ ਵਾਲਾ ਡੱਬਾ। ਰੋਟੀਆਂ ਅ, ਡੱਬੇ ਦੇ ਵਿੱਚ ਪਹਿਲਾਂ ਰੋਟੀਆਂ ਘ- ਘੱਟ ਕਰਤੀਆਂ, ਹੁਣ ਤਾਂ ਜਮਾਂ ਹੀ ਉਹਨਾਂ ਨੇ ਮਤਲਬ ਕ- ਖੋਹ ਹੀ ਰਹੇ ਆ ਸਾਡੇ ਤੋਂ।
ਮੈਨੂੰ ਲੱਗਦਾ ਕੱਚਾ ਸ਼ਬਦ ਜੜੋਂ ਹੀ ਪੁੱਟਣ ਦੀ ਕੋਸ਼ਿਸ਼ ਕਰ ਰਹੇ ਨੇ ਇਹ ਰਹੇ ਨੇ ਇਹ।
ਸਾਹਿਬ ਕੋਈ ਦਸ ਪੰਦਰਾਂ ਹਜ਼ਾਰ ਰੁਪਏ ਦੇ ਉੱਤੇ ਸਾਨੂੰ ਦਿਖਾਵੇ ਆਪਦਾ ਪਰਿਵਾਰ ਪਾਲ ਕੇ, ਫੇਰ ਤਾਂ ਅਸੀਂ ਸਮਝਾਂਗੇ ਵੀ ਵੀ ਇਹ ਕੱਚਾ ਸ਼ਬਦ ਖਤਮ ਕਰਨਗੇ, ਪਰ।
ਸਤਿ ਸ਼੍ਰੀ ਅਕਾਲ ਜੀ, Lok khaber tv ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਇਸ ਵਕਤ ਅਸੀਂ ਮੌਜੂਦ ਹੈਗਾ ਤਲਵੰਡੀ ਭਾਈ ਦੇ ਨਗਰ ਕੌਂਸਲ ਵਿੱਚ, ਜਿੱਥੇ ਕਿ ਮੁਲਾਜ਼ਮਾਂ ਨੇ ਧਰਨਾ ਲਾ ਕੇ ਆਪਦਾ ਜਿਹੜਾ ਕੰਮਕਾਜ ਠੱਪ ਕਰ ਦਿੱਤਾ। ਧਰਨਾ ਲਾਉਣ ਦਾ ਕੀ ਕਾਰਨ ਹੈ, ਮੁਲਾਜ਼ਮਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਸੰਦੀਪ ਕੁਮਾਰ ਜੀ, ਜਿਹੜਾ ਅੱਜ ਨਗਰ ਕੌਂਸਲ ਦੇ ਮੁਲਾਜ਼ਮਾਂ ਨੂੰ ਅਚਾਨਕ ਜਿਹੜਾ ਕੰਮ ਠੱਪ ਕਰਨਾ ਪੈ ਗਿਆ, ਤਾਂ ਕੀ ਰੀਜਨ ਆ ਜੀ?
ਇਹ ਦੇਖੋ ਜੀ, ਜਦੋਂ ਮਤਲਬ ਪੰਜਾਬ ਦੇ ਵਿੱਚ ਆਪ ਸਰਕਾਰ ਬਣੀ ਸੀਗੀ ਤਾਂ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਮੁਲਾਜ਼ਮਾਂ ਨਾਲ ਵੀ ਅਸੀਂ ਜਿਹੜਾ ਪੰਜਾਬ ਦੇ ਵਿੱਚ ਕੋਈ ਵੀ ਕੱਚਾ ਸ਼ਬਦ ਨਹੀਂ ਰਹਿਣ ਦਿਆਂਗੇ ਤੇ ਸਾਰੇ ਮੁਲਾਜ਼ਮ ਪੱਕੇ ਕਰਾਂਗੇ। ਇਹਨਾਂ ਨੇ ਮੁਲਾਜ਼ਮਾਂ ਨੂੰ ਹੁਣ ਤੱਕ ਤਿੰਨ ਸਾਢੇ ਤਿੰਨ ਸਾਲ ਹੋ ਗਏ ਆ ਲਾਰੇ ਲਾਉਂਦੇ ਆ ਰਹੇ ਵੀ ਅਸੀਂ ਪੱਕੇ ਕਰਾਂਗੇ ਕਰਾਂਗੇ, ਕੋਈ ਇਹਨਾਂ ਦਾ ਕੋਈ ਮਸਲਾ ਸਾਡਾ ਹੱਲ ਨਹੀਂ ਹੋਇਆ। ਹੁਣ ਕੀ ਸਰਕਾਰ ਇੱਕ ਨਵੀਂ ਪਾਲਿਸੀ ਲੈ ਕੇ ਆ ਰਹੀ ਹੈ ਕਿ ਵੀ ਦਿੱਲੀ ਤੇ ਕੋਈ ਠੇਕੇਦਾਰ ਹੈਗੇ ਆ, ਉਹਨਾਂ ਨੂੰ ਜਿਹੜਾ ਅ, ਸਵੱਛ ਭਾਰਤ ਅਧੀਨ ਤੇ ਬਾਕੀ ਹੋਰ ਵੀ ਜਿਹੜੀ ਸਫਾਈ ਦਾ ਕੰਮ ਤਿੰਨ ਸਾਲ ਲਈ ਉਹਨਾਂ ਨੂੰ ਠੇਕੇ ਤੇ ਦੇ ਰਹੇ ਆ, ਜਿਸ ਦੇ ਨਾਲ ਜਿਹੜੇ ਜਿਹੜੇ ਸਾਡੇ ਇੱਥੇ ਸਫਾਈ ਕਰਮਚਾਰੀ ਆ ਉਹ ਬੇਰੁਜ਼ਗਾਰ ਹੋ ਜਾਣਗੇ। ਸਰਕਾਰ ਨੇ ਪੱਕੇ ਦਾ ਕੀ ਕਰਨਾ, ਜਿਹੜਾ ਉਹਨਾਂ ਦਾ ਰੁਜ਼ਗਾਰ ਉਹ ਵੀ ਖੋਇਆ ਜਾ ਰਿਹਾ, ਜਿਸ ਦੇ ਰੋਸ ਵਜੋਂ ਜਿਹੜਾ ਇਹ ਪੂਰੇ ਪੰਜਾਬ ਦੇ ਵਿੱਚ ਧਰਨਾ ਲੱਗ ਰਿਹਾ। ਤੇ ਹੋਰ ਵੀ ਜਿਹੜੇ ਸਾਡੇ ਅ, ਅ, ਕੰਪਿਊਟਰ ਆਪਰੇਟਰ ਆ ਤੇ ਹੋਰ ਕਲਰਕ ਆ ਜਿਹੜੇ ਕਾਫੀ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਤੋਂ ਕੱਚੇ ਕੰਮ ਕਰ ਰਹੇ ਆ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਸੰਦੀਪ ਜੀ, ਜੇ ਆਪਾਂ ਗੱਲ ਕਰੀਏ, ਜਦੋਂ ਆਮ ਆਦਮੀ ਪਾਰਟੀ ਬਣਦੀ ਆ, ਭਗਵੰਤ ਮਾਨ ਜੀ ਕਹਿੰਦੇ ਸੀਗੇ ਹਰ ਇੱਕ ਅ, ਬੰਦੇ ਦੇ ਹੱਥ ਵਿੱਚ ਜਿਹੜਾ ਰੋਟੀ ਵਾਲਾ ਡੱਬਾ ਹੋਊਗਾ, ਤੁਹਾਨੂੰ ਨਹੀਂ ਲੱਗਦਾ ਕਿ ਹੁਣ ਰੋਟੀ ਵਾਲਾ ਡੱਬਾ ਖੋਹਣ ਦੀ ਕੋਸ਼ਿਸ਼ ਕਰ ਰਹੇ ਨੇ?
ਬਿਲਕੁਲ ਜੀ, ਬਿਲਕੁਲ ਖੋਇਆ ਜਾ ਰਿਹਾ ਰੋਟੀ ਵਾਲਾ ਡੱਬਾ। ਰੋਟੀਆਂ ਅ, ਡੱਬੇ ਦੇ ਵਿੱਚ ਪਹਿਲਾਂ ਰੋਟੀਆਂ ਘ- ਘੱਟ ਕਰਤੀਆਂ, ਹੁਣ ਤਾਂ ਜਮਾਂ ਹੀ ਉਹਨਾਂ ਨੇ ਮਤਲਬ ਕ- ਖੋਹ ਹੀ ਰਹੇ ਆ ਸਾਡੇ ਤੋਂ। ਜਿਹੜਾ ਰੁਜ਼ਗਾਰ ਖੋਇਆ ਜਾ ਰਿਹਾ, ਬਹੁਤ ਹੀ ਘੱਟ ਤਨਖਾਹਾਂ ਤੇ ਅਸੀਂ ਕੰਮ ਕਰ ਰਹੇ ਆ ਤੇ ਬਹੁਤ ਹੀ ਜ਼ਿਆਦਾ ਸਾਡੇ ਪਰਿਵਾਰ ਨੂੰ ਵੀ ਜਿਹੜਾ ਰੁਜ਼ਗਾਰ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੋ ਰਿਹਾ।
ਅ, ਸਰ, ਇਹਦੇ ਬਾਰੇ ਤੁਸੀਂ ਆਪਣੇ ਐਮਐਲਏ ਸਾਹਿਬ ਨਾਲ ਕੋਈ ਗੱਲਬਾਤ, ਰਾਬਤਾ ਕਰਨ ਦੀ ਗੱਲ ਕੀਤੀ ਹੈ?
ਜਿਹੜੀਆਂ ਸਾਡੀਆਂ ਜਥੇਬੰਦੀਆਂ ਜੀ, ਇਹ ਲਗਾਤਾਰ ਮੰਤਰੀ ਸਾਹਿਬ ਨੂੰ ਮਿਲ ਰਹੀਆਂ, ਪਰ ਕੋਈ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਜਾ ਰਿਹਾ। ਬਸ ਲਾਰੇ ਦੇ ਲਾਰੇ ਸਰਕਾਰ ਕਰ ਰਹੀ ਆ, ਜਿਸ ਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਮੁਲਾਜ਼ਮਾਂ ਤੇ ਭਾਰੀ ਰੋਸ ਪਾਇਆ ਜਾ ਰਿਹਾ ਤੇ ਉਸੇ ਤਹਿਤ ਹੀ ਅੱਜ ਜਿਹੜਾ ਇਹ ਧਰਨਾ ਲੱਗਾ। ਤੇ ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤੇ ਇਹ ਧਰਨਾ ਲਗਾਤਾਰ ਹੀ ਜਾਰੀ ਰਹੂਗਾ, ਕੋਈ ਕੰਮਕਾਰ ਨਹੀਂ ਹੋਊਗਾ, ਸਫਾਈ ਵੀ ਬੰਦ ਹੋਊਗੀ ਤੇ ਦਫ਼ਤਰੀ ਜਿਹੜੇ ਕੰਮਕਾਰ ਆ ਉਹ ਵੀ ਬੰਦ ਹੀ ਰਹਿਣਗੇ।
ਅਹ ਸਾਡੇ ਨਾਲ ਹੋਰ ਵੀ ਮੁਲਾਜ਼ਮ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ। ਦੇਖੋ ਜੀ, ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਚਲੋ ਸਿਰਫ ਤੇ ਸਿਰਫ ਇੱਕ ਸਾਨੂੰ ਹੌਸਲਾ ਜ਼ਰੂਰ ਦਿੰਦੀਆਂ ਆਈਆਂ ਬਈ ਤੁਸੀਂ ਡਟੇ ਰਹੋ, ਕੰਮ ਕਰਦੇ ਰਹੋ, ਕਿਤੇ ਨਾ ਕਿਤੇ ਚਲੋ ਤੁਹਾਡੀ ਸੁਣਵਾਈ ਹੋਊਗੀ। ਚਲੋ ਸਾਡੇ ਮਨ ਦੇ ਵਿੱਚ ਵੀ ਇਹ ਆਸ ਸੀ ਕਿ ਵੀ ਕਿਤੇ ਨਾ ਕਿਤੇ ਚਲੋ ਇਸ ਚੀਜ਼ ਨੂੰ ਬੂਰ ਪਊਗਾ, ਪਰ ਜੋ ਨਵੀਂ ਸਰਕਾਰ ਆਈ ਇਹਨਾਂ ਨੇ ਤਾਂ ਜੋ ਜਿੱਦਾਂ ਸੰਦੀਪ ਜੀ ਨੇ ਪਹਿਲਾਂ ਦੱਸਿਆ ਵੀ ਉਹਨਾਂ ਨੇ ਕਿਹਾ ਸੀ ਕੱਚੇ ਨਾਂ ਦਾ ਸ਼ਬਦ ਜਿਹੜਾ ਅਸੀਂ ਇਹ ਨਹੀਂ ਰਹਿਣ ਦਿਆਂਗੇ, ਪਰ ਉਹਨਾਂ ਨੇ ਅੱਜ ਦੇ ਸਮੇਂ ਦੇ ਮੁਤਾਬਕ ਦੇਖੀਏ ਤਾਂ ਜਿੱਦਾਂ ਰੋਜ਼ ਦੀ ਰੋਜ਼ ਕਿਸੇ ਨਾ ਕਿਸੇ ਕੜੀ ਦੇ ਤਹਿਤ ਕਿਤੇ ਧਰਨੇ ਲੱਗੇ ਰਹਿੰਦੇ ਆ, ਉਹ ਇਹਨਾਂ ਧਰਨਿਆਂ ਨੂੰ ਦੇਖਦੇ ਹੋਏ ਦੇਖੀਏ ਤਾਂ ਬਿਲਕੁਲ ਵੱਧ ਤੋਂ ਬਦਤਰ ਜੋ ਹਾਲ ਹੁੰਦੇ ਨਜ਼ਰ ਆ ਰਹੇ ਆ। ਪਰ ਸਾਨੂੰ ਨਹੀਂ ਲੱਗਦਾ ਵੀ ਹਜੇ ਤੱਕ ਬੂਰ ਪਊਗਾ। ਇਸੇ ਕਾਰਨ ਜੋ ਆਲ ਪੰਜਾਬ ਦੇ ਜੋ ਜਿੰਨੇ ਵੀ ਕੰਮ ਆ, ਜਿੰਨੇ ਵੀ ਮੁਲਾਜ਼ਮ ਆ, ਸਾਰਿਆਂ ਨੇ ਰਲ ਕੇ ਇਹ ਮਤਲਬ ਟੀਚਾ ਮਿੱਥਿਆ ਕਿ ਸਾਰਿਆਂ ਨੇ ਜੋ ਕੰਮ ਆ ਠੱਪ ਕੀਤਾ ਜਾਊਗਾ। ਹੋ ਸਕਦਾ ਵੀ ਸ਼ਾਇਦ ਸਰਕਾਰ ਦੇ ਕੰਨ ਤੇ ਜੂੰ ਸਰਕ ਜਾਵੇ, ਤੇ ਬਾਕੀ ਤਾਂ ਚਲੋ ਦੇਖੋ ਤੁਹਾਡੇ ਸਾਹਮਣੇ ਹੀ ਆ ਜੋ ਕੁਝ ਵੀ ਹੋ ਰਿਹਾ ਜੀ।
ਕਹਿੰਦੇ ਤੁਸੀਂ ਜਿਵੇਂ ਕੱਚਾ ਸ਼ਬਦ ਦੀ ਗੱਲ ਕੀਤੀ ਸੀਗੀ, ਅਹ ਤੁਹਾਨੂੰ ਲੱਗਦਾ ਕੱਚਾ ਸ਼ਬਦ ਜੜੋਂ ਹੀ ਪੁੱਟਣ ਦੀ ਕੋਸ਼ਿਸ਼ ਕਰ ਰਹੇ ਨੇ ਇਹ?
ਦੇਖੋ ਜੀ, ਜੜੋਂ ਪੁੱਟਣ ਦੀ ਕੋਸ਼ਿਸ਼ ਕਰਦੇ ਹੋਣ ਚਾਹੇ ਨਾ ਕਰਦੇ ਹੋਣ, ਜਦੋਂ ਸਾਨੂੰ ਨਜ਼ਰ ਹੀ ਨਹੀਂ ਆ ਰਿਹਾ ਕੁਛ। ਜਿਸ ਤਰ੍ਹਾਂ ਤੁਸੀਂ ਪਹਿਲਾਂ ਰੋਟੀਆਂ ਵਾਲੇ ਡੱਬੇ ਦੀ ਗੱਲ ਕੀਤੀ, ਜਿੱਦਾਂ ਅਸੀਂ ਅੱਜ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਈਏ ਤੇ ਕੋਈ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਇਦਾਂ ਕੰਮ ਕਰਦੇ ਆ ਰਹੇ ਆ, ਵੀ ਜੇਕਰ ਕੋਈ ਇਹ ਮੰਤਰੀ ਸਾਹਿਬ ਕੋਈ ਦਸ ਪੰਦਰਾਂ ਹਜ਼ਾਰ ਰੁਪਈਏ ਦੇ ਉੱਤੇ ਸਾਨੂੰ ਦਿਖਾਵੇ ਆਪਦਾ ਪਰਿਵਾਰ ਪਾਲ ਕੇ, ਫੇਰ ਤਾਂ ਅਸੀਂ ਸਮਝਾਂਗੇ ਵੀ ਵੀ ਇਹ ਕੱਚਾ ਸ਼ਬਦ ਖਤਮ ਕਰਨਗੇ। ਪਰ ਮੈਨੂੰ ਨਹੀਂ ਲੱਗਦਾ ਵੀ ਇੱਕ ਝੂਠੀ ਆਸ ਦੇ ਤੌਰ ਤੇ ਬਸ ਜਦੋਂ ਆਉਂਦੇ ਆ ਧਰਨਾ ਚੁਕਾ ਕੇ ਪਾਸੇ ਕਰ ਦਿੰਦੇ ਆ ਵੀ ਅਸੀਂ ਇਹ ਤੁਹਾਡਾ ਮਸਲਾ ਹੱਲ ਕਰਾਂਗੇ, ਪਰ ਅੱਜ ਤੱਕ ਹਜੇ ਤੱਕ ਕਿਸੇ ਨੇ ਨਹੀਂ ਕੀਤਾ। ਪਰ ਇਹ ਅਸੀਂ ਦਾਅਵੇ ਨਾਲ ਕਹਿੰਦੇ ਆ, ਜਿੰਨੀ ਵੀ ਮੁਲਾਜ਼ਮ ਯੂਨੀਅਨ ਆਲ ਪੰਜਾਬ ਦੇ ਵਿੱਚ ਹੈ, ਸਾਰਿਆਂ ਨੇ ਇਸ ਵਾਰ ਵੀ ਇਹ ਟੀਚਾ ਮਿੱਥਿਆ ਕਿ ਜਦੋਂ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ ਤਾਂ ਕਿਸੇ ਵੀ ਦਫ਼ਤਰ ਦੇ ਵਿੱਚ ਕੋਈ ਵੀ ਕੰਮ ਨਹੀਂ ਕੀਤਾ ਜਾਊਗਾ, ਕਲਮ ਛੋੜ ਹੜਤਾਲ ਰੱਖੀ ਜਾਊਗੀ, ਚਾਹੇ ਉਹ ਸਫਾਈ ਦਾ ਕੰਮ ਹੈ, ਚਾਹੇ ਉਹ ਦਫ਼ਤਰ ਦਾ ਕਲੈਰੀਕਲ ਕੰਮ ਹੈ, ਕਿਸੇ ਵੀ ਤਰ੍ਹਾਂ ਦਾ ਹੋਵੇ।
ਅਹ ਸੋ ਇਹ ਸੀ ਸਾਡੇ ਨਾਲ ਅ, ਮੁਲਾਜ਼ਮ, ਨਗਰ ਕੌਂਸਲ ਦੇ ਮੁਲਾਜ਼ਮ ਸੀਗੇ। ਉਹਨਾਂ ਨੇ ਆਪਦੀਆਂ ਮੰਗਾਂ, ਉਹਨਾਂ ਨੇ ਆਪਦੀਆਂ ਅ, ਦੱਸਿਆ ਸਰਕਾਰ ਨੇ ਆਉਣ ਤੋਂ ਪਹਿਲਾਂ ਜੀ ਸਾਡੇ ਨਾਲ ਵਾਅਦੇ ਕੀਤੇ ਸੀ ਕੱਚਾ ਸ਼ਬਦ ਅਸੀਂ ਨਹੀਂ ਰਹਿਣ ਦੇਵਾਂਗੇ, ਪਰ ਉਹ ਕਿਤੇ ਨਾ ਕਿਤੇ ਜਿਹੜਾ ਕੱਚਾ ਸ਼ਬਦ ਆ ਉਹਨੂੰ ਜੜੋਂ ਪੱਟਣ ਦੀ ਕੋਸ਼ਿਸ਼ ਕਰ ਰਹੇ ਆ। ਜੜੋਂ ਪੱਟਣ ਦਾ ਮਤਲਬ ਕਿ ਜਿਹੜੀ ਉਹਨਾਂ ਦੇ ਰੋਟੀ ਖਾ ਰਹੇ ਨੇ ਕੱਚੇ ਮੁਲਾਜ਼ਮ, ਉਹਨਾਂ ਨੂੰ ਵੀ ਉਹਨਾਂ ਦਾ ਰੋਟੀਆਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Lok khaber tv ਲਈ ਜਗਰੂਪ ਸਿੰਘ ਮਾਨ, ਤਲਵੰਡੀ ਭਾਈ।